ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ-40, ਆਓ ਸੁਣਦੇ ਹਾਂ। ਜਗਿਆਸੂ ਵੀਰੋ ਤੇ ਭੈਣੋ, ਅੱਜ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਲੈ ਕੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਤੱਕ ਦਾ ਸਫ਼ਰ ਤੇ ਵਿਚਾਰ ਕਰਦੇ ਹਾਂ। ਸ੍ਰੀ ਗੁਰੂ ਨਾਨਕ ਸਾਹਿਬ ਜੀ 1469 ਈਸਵੀ ਨੂੰ ਪੰਜਾਬ ਦੀ ਧਰਤੀ ਤੇ ਈਸ਼ਵਰ ਦਾ ਸਰਗੁਣ ਰੂਪ ਬਣ ਕੇ ਪ੍ਰਗਟ ਹੋਏ ਸਨ। ਉਹਨਾਂ ਨੇ ਆਪਣੀ ਬਾਣੀ ਦੁਆਰਾ ਸਾਨੂੰ ਨਿਰੰਕਾਰ ਜੀ ਬਾਰੇ ਦੱਸਿਆ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਮੂਲ ਮੰਤਰ ਦੀ ਰਚਨਾ ਵਿੱਚ ਪ੍ਰਭੂ ਬਾਰੇ ਇਸ ਤਰ੍ਹਾਂ ਦੱਸਿਆ ਹੈ: ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਭਾਵ ਅਰਥ: ਈਸ਼ਵਰ ਇੱਕ ਹੈ, ਪਹਿਲਾਂ ਉਹੀ ਸੀ, ਉਸ ਤੋਂ ਪਹਿਲਾਂ ਕੁਝ ਨਹੀਂ ਸੀ ਤੇ ਉਹੀ ਇੱਕ ਚੱਲਿਆ ਆ ਰਿਹਾ ਹੈ ਤੇ ਉਹੀ ਇੱਕ ਸਦੀਵੀ ਕਾਲ ਲਈ ਚੱਲੇਗਾ। ਉਹੀ ਇੱਕ ਸਭ ਦਾ ਮਾਲਕ ਹੈ ਤੇ ਸਭ ਦਾ ਮਾਤਾ-ਪਿਤਾ ਵੀ ਹੈ। ਉਸ ਨੇ ਆਪਣੀ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ, ਜੋ ਆਕਾਰ ਰੂਪ ਵਿੱਚ ਸਾਨੂੰ ਊੜੇ ਅੱਖਰ ਦੀ ਤਰ੍ਹਾਂ ਨਜ਼ਰ ਆਉਂਦੀ ਹੈ ਤੇ ਉਹ ਸਾਰੀ ਸ੍ਰਿਸ਼ਟੀ ਵਿੱਚ ਸਰਬ ਵਿਆਪਕ ਬਣ ਗਿਆ ਹੈ, ਸਮਾ ਗਿਆ ਤੇ ਬੈਠ ਕੇ ਦੇਖਣ ਲੱਗਾ ਤੇ ਕੁਝ ਕਾਨੂੰਨ ਬਣਾ ਦਿੱਤੇ, ਜਿਨ੍ਹਾਂ ਦੁਆਰਾ ਸ੍ਰਿਸ਼ਟੀ ਚੱਲ ਰਹੀ ਹੈ। ਤੇ ਈਸ਼ਵਰ ਨੇ ਆਪਣਾ ਨਾਮ ਸੱਤ ਦੱਸਿਆ ਹੈ, ਭਾਵ ਉਹ ਸੱਚ ਹੈ। ਉਸੇ ਨੇ ਹੀ ਸਾਰੀ ਸ੍ਰਿਸ਼ਟੀ ਰਚ ਦਿੱਤੀ। ਸਾਰੇ ਜੀਵ ਜੰਤੂ ਵਗੈਰਾ, ਪਾਣੀ, ਹਵਾ, ਅੱਗ, ਮਿੱਟੀ, ਆਕਾਸ਼ ਬਣਾ ਕੇ ਇਸ ਸ੍ਰਿਸ਼ਟੀ ਨੂੰ ਸਦਗੁਣਾਂ ਨਾਲ ਭਰ ਕੇ ਚਲਾ ਦਿੱਤਾ। ਤੇ ਈਸ਼ਵਰ ਸਰਬ ਸ਼ਕਤੀਮਾਨ ਹੋਣ ਕਾਰਨ ਨਾ ਕਿਸੇ ਤੋਂ ਡਰਦਾ ਹੈ ਤੇ ਨਾ ਡਰਾਉਂਦਾ ਹੈ। ਉਹ ਸਮੇਂ ਦੀ ਪਕੜ ਤੋਂ ਬਾਹਰ ਹੈ, ਸਦਾ ਨਿਰੰਤਰ ਰਹਿਣ ਵਾਲਾ ਹੈ, ਕਿਉਂਕਿ ਆਪਣੇ ਆਪ ਤੋਂ ਪੈਦਾ ਹੋਇਆ, ਕਿਸੇ ਜੂਨ ਵਿੱਚ ਨਹੀਂ ਹੈ, ਸੱਚ ਦੀ ਹਸਤੀ ਹੈ। ਉਹ ਸੁੱਤੇ ਸਿੱਧ ਖੁਦ ਹੀ ਪ੍ਰਗਟ ਹੋਇਆ ਸੀ ਤੇ ਆਪਣੇ ਆਪ ਨੂੰ ਉਸ ਨੇ ਸ੍ਰਿਸ਼ਟੀ ਵਿੱਚ ਭੰਗ ਕਰ ਦਿੱਤਾ, ਭਾਵ ਆਪਣੀ ਹੋਂਦ ਰੱਖ ਦਿੱਤੀ।
ਇਹ ਸਾਰਾ ਗਿਆਨ ਸਾਨੂੰ ਸੱਚੇ ਗੁਰੂ ਤੋਂ ਹੀ ਮਿਲ ਸਕਦਾ ਹੈ। ਸੱਚੇ ਗੁਰੂ ਤੋਂ ਭਾਵ ਜੋ ਈਸ਼ਵਰ ਨੂੰ ਸਮਝਦਾ ਹੈ, ਈਸ਼ਵਰ ਨੂੰ ਜਿਸ ਨੇ ਪਾ ਲਿਆ ਹੈ, ਉਹੀ ਈਸ਼ਵਰ ਬਾਰੇ ਬਿਆਨ ਕਰ ਸਕਦਾ ਹੈ। ਸੋ ਜਦੋਂ ਈਸ਼ਵਰ ਨੇ ਸਾਰੀ ਰਚਨਾ ਕੀਤੀ ਤਾਂ ਉਸਨੇ ਇੱਕ ਮਨੁੱਖ ਨੂੰ ਵੀ ਪੈਦਾ ਕੀਤਾ ਤੇ ਉਸ ਨੂੰ ਵਧੇਰੇ ਕੰਮ ਕਰਨ ਦੀ, ਸੋਚਣ ਦੀ ਅਸੀਮ ਸ਼ਕਤੀ ਦੇ ਦਿੱਤੀ। ਮਨੁੱਖ ਕੋਲ ਅਸੀਮ ਸੋਚਣ ਦੀ ਸ਼ਕਤੀ ਹੈ ਤੇ ਉਹ ਸੋਚਦਾ ਹੀ ਰਹਿੰਦਾ ਹੈ ਸ੍ਰਿਸ਼ਟੀ ਬਾਰੇ, ਈਸ਼ਵਰ ਬਾਰੇ, ਕਰਤਾ ਬਾਰੇ ਤੇ ਉਸਦੀ ਕਿਰਤ ਬਾਰੇ, ਤੇ ਬੜੀਆਂ ਬੜੀਆਂ ਖੋਜਾਂ ਕਰ ਲੈਂਦਾ ਹੈ ਤੇ ਕਰ ਰਿਹਾ ਹੈ। ਨਿਰੰਕਾਰ ਨੇ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਆ ਕੇ ਸ੍ਰਿਸ਼ਟੀ ਨੂੰ ਸੱਚ ਦੇ ਰਾਹ 'ਤੇ ਤੋਰਨ ਲਈ, ਪਰ ਉਪਕਾਰ ਕਰਨ ਲਈ ਮਹਾਨ ਗਿਆਨ ਲੋਕਾਂ ਵਿੱਚ ਵੰਡਣਾ ਸ਼ੁਰੂ ਕਰ ਦਿੱਤਾ ਸੀ। ਦੇਸ਼ ਵਿਦੇਸ਼ ਦੇ ਪਾਪੀਆਂ ਤੇ ਅਗਿਆਨੀਆਂ ਨੂੰ ਸੱਚਾ ਉਪਦੇਸ਼ ਦੇ ਕੇ ਉਹਨਾਂ ਦੇ ਜੀਵਨ ਨੂੰ ਸੁਧਾਰਿਆ। ਆਪਣੀ ਬਾਣੀ ਰਚ ਕੇ ਤੇ ਮਹਾਨ ਸੰਤਾਂ ਭਗਤਾਂ ਦੀ ਬਾਣੀ ਨੂੰ ਇਕੱਠਾ ਕਰਕੇ ਪੰਜਵੇਂ ਨਾਨਕ ਨੇ ਇੱਕ ਗ੍ਰੰਥ ਦਾ ਸਵਰੂਪ ਬਣਾ ਦਿੱਤਾ ਤੇ ਦਸਵੇਂ ਨਾਨਕ ਨੇ ਮਨੁੱਖਤਾ ਨੂੰ ਅਰਪਣ ਕੀਤਾ ਕਿ ਇਸ ਤੋਂ ਤੁਸੀਂ ਸੱਚ ਦਾ ਗਿਆਨ ਪ੍ਰਾਪਤ ਕਰੋ ਤੇ ਜੀਵਨ ਨੂੰ ਉੱਚਾ ਸੁੱਚਾ ਬਣਾਓ। ਸਾਰੇ ਗੁਣ ਈਸ਼ਵਰ ਦੇ ਹਨ, ਸਾਰੇ ਔਗੁਣ ਮਨੁੱਖ ਦੇ ਹਨ, ਕਿਉਂਕਿ ਈਸ਼ਵਰ ਤਾਂ ਨਿਰੋਲ ਸੱਚ ਹੈ, ਸੱਚ ਸਰੂਪ ਹੈ। ਸੱਚ ਤਾਂ ਗਲਤ ਹੁੰਦਾ ਹੀ ਨਹੀਂ, ਸੱਚ ਪਵਿੱਤਰ ਹੈ। ਆਓ ਹੁਣ ਵਿਚਾਰਦੇ ਹਾਂ ਕਿ ਅਸੀਂ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਤੱਕ ਕਿਵੇਂ ਪਹੁੰਚਣਾ ਹੈ। ਈਸ਼ਵਰ ਸੱਚ ਹੈ। ਇਹ ਪਹਿਲਾ ਸਟੈਪ ਸਾਨੂੰ ਚੁੱਕਣਾ ਪਵੇਗਾ ਸੱਚ ਦੀ ਤਰਫ, ਕਿਉਂਕਿ ਉਹਦੇ ਸਾਰੇ ਸੱਚੇ ਗੁਣ ਹਨ। ਅਸੀਂ ਵੀ ਸੱਚਿਆਰ ਬਣਨਾ ਹੈ। ਸੱਚ ਨੂੰ ਪਹਿਲੇ ਅਪਣਾਉਣਾ ਪਵੇਗਾ ਆਪਣੇ ਹਰ ਕੰਮ ਵਿੱਚ, ਹਰ ਕੰਡਕਟ ਵਿੱਚ, ਹਰ ਵਿਵਹਾਰ ਵਿੱਚ। ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਦਾ ਹੱਕ ਮਾਰਨਾ ਝੂਠ ਹੈ, ਪਾਪ ਹੈ। ਅਸੀਂ ਨਿਰੋਲ ਸੱਚ ਉੱਤੇ ਹਰ ਰੋਜ਼ ਸਵੇਰ ਤੋਂ ਲੈ ਕੇ ਰਾਤ ਤੱਕ ਪਹਿਰਾ ਦੇਣਾ ਹੈ।
ਜਦੋਂ ਸਾਡਾ ਸੁਭਾਅ ਬਦਲ ਜਾਵੇਗਾ, ਸੱਚ ਬੋਲਣ ਵਾਲਾ ਬਣ ਜਾਵੇਗਾ, ਝੂਠ ਤੋਂ ਖਲਾਸੀ ਹੋ ਜਾਵੇਗੀ, ਤਾਂ ਇਸ ਦਾ ਮਤਲਬ ਕਿ ਸਾਡਾ ਮਨ ਪਹਿਲਾਂ ਤੋਂ ਸਾਫ਼ ਹੋ ਗਿਆ ਤੇ ਮਨ ਨੂੰ ਪਵਿੱਤਰ ਕਰਨ ਵਾਲੀ ਗੁਣਾਂ ਦੀ ਨੀਂਹ ਰੱਖੀ ਗਈ ਹੈ। ਹੁਣ ਇਰਾਦਾ ਪੱਕਾ ਕਰਕੇ ਸਵੇਰ ਤੋਂ ਰਾਤ ਤੱਕ ਇਸ ਗੱਲ 'ਤੇ ਪਹਿਰਾ ਦੇਣਾ ਹੈ ਕਿ ਮੈਂ ਝੂਠ ਨਹੀਂ ਬੋਲਣਾ, ਸੱਚੀ ਦੁਕਾਨ ਕਰਨੀ ਹੈ, ਨਾ ਘੱਟ ਤੋਲਣਾ ਹੈ, ਨਾ ਕਥਨੀ ਤੇ ਕਰਨੀ ਵਿੱਚ ਫਰਕ ਰੱਖਣਾ ਹੈ। ਹੁਣ ਅਸੀਂ ਹਰ ਵਕਤ ਈਸ਼ਵਰ ਦਾ ਸ਼ੁਕਰ ਕਰਦੇ ਰਹਿਣਾ ਹੈ ਤੇ ਆਪਣੇ ਵਿਵਹਾਰ ਵਿੱਚ ਨਿਮਰਤਾ ਨੂੰ ਦਿਨ ਬ ਦਿਨ ਵਧਾਉਣਾ ਹੈ। ਨਿਮਰਤਾ ਆ ਗਈ, ਸੱਚ ਆ ਗਿਆ। ਵਿਵਹਾਰ ਵਿੱਚ, ਡੀਲਿੰਗਜ਼ ਵਿੱਚ ਤੇ ਸਾਡੇ ਬੋਲਾਂ ਵਿੱਚ ਹੁਣ ਸਭ ਤੋਂ ਵੱਧ ਮਿਠਾਸ ਵੀ ਆ ਜਾਣੀ ਚਾਹੀਦੀ ਹੈ। ਜ਼ੁਬਾਨ 'ਤੇ ਮਿਠਾਸ ਲਿਆਉਣ ਲਈ ਸਾਨੂੰ ਮਨ ਵਿੱਚ ਹਰ ਵੇਲੇ ਵਾਹਿਗੁਰੂ ਦਾ ਸਿਮਰਨ ਯਾਦ ਕਰਨਾ ਚਾਹੀਦਾ ਹੈ। ਜਦੋਂ ਅਸੀਂ ਜ਼ੁਬਾਨ ਵਿੱਚ ਮਿਠਾਸ ਤੇ ਵਿਵਹਾਰ ਵਿੱਚ ਨਿਮਰਤਾ ਲੈ ਆਵਾਂਗੇ, ਜੋ ਕਿ ਸਾਰੇ ਗੁਣਾਂ ਨਾਲੋਂ ਸਭ ਤੋਂ ਵੱਡਾ ਗੁਣ ਹੈ, ਤਾਂ ਅਸੀਂ ਫਿਰ ਸਮਝੋ ਜ਼ਿੰਦਗੀ ਦੀ ਬਾਜ਼ੀ ਜਿੱਤ ਲਈ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।